ਜਿਵੇਂ ਕਿ ਪਹਿਲੇ ਦਿਨ ਤੋਂ ਪ੍ਰਧਾਨ ਜੀ ਦਾ ਆਪਾਂ ਚੈੱਕਅਪ ਕਰ ਰਹੇ ਹਾਂ, ਪ੍ਰਧਾਨ ਜੀ ਦੀ ਸਿਹਤ ਅੱਜ ਬਹੁਤ ਜ਼ਿਆਦਾ ਡਾਊਨ ਆ, ਕਿਉਂਕਿ ਉਹਨਾਂ ਦੇ ਜਿਹੜੇ ਬਲੱਡ ਟੈਸਟ ਆ, ਕੀਟ ਕੀਟੋਨ ਬੋਡੀ ਲੈਵਲ ਬਹੁਤ ਜ਼ਿਆਦਾ ਅਪ ਹੋ ਰਿਹਾ ਵਾ। ਜਿਹੜੀ ਕਿ ਆਪਣੀ ਹੈਗੀ ਆ ਕਿਡਨੀ ਦੇ ਟੈਸਟ ਵੀ ਬਹੁਤ, ਮਤਲਬ ਉਹਨਾਂ ਦੀ ਵੀ ਜਿਹੜੀ ਹੈਗੀ ਕ੍ਰੀਏਟਿਨਿਨ ਉਹ ਵੱਧ ਰਹੀ ਹੈ, ਜੀ ਐਫ ਆਰ ਉਹ ਘੱਟ ਰਹੀ ਆ, ਜਿਹੜੇ ਲਿਵਰ ਟੈਸਟ ਉਹ ਵੀ ਫਲਕਚੁਏਟ ਕਰ ਰਹੇ ਆ। ਉਹਨਾਂ ਦੀ ਸਿਹਤ ਬਹੁਤ ਜ਼ਿਆਦਾ, ਜੇ ਆਪਾਂ ਲਾਈਏ ਜਿੱਦਾਂ ਹੁਣ ਉਹਨਾਂ ਦਾ ਜਿਵੇਂ ਮਸਲ ਮਾਸ ਆ ਬਹੁਤ ਜ਼ਿਆਦਾ ਟੁੱਟ ਚੁੱਕਾ ਸਰੀਰ ਦੇ ਨਾਲੋਂ, ਜਿਵੇਂ ਇੱਕ ਕਹਿ ਦਈਏ ਵੀ ਬਿਲਕੁਲ ਹੱਡੀਆਂ ਦਾ ਢਾਂਚਾ ਹੀ ਜਿਵੇਂ ਸਰੀਰ ਦੇ ਵਿੱਚ ਰਹਿ ਗਿਆ ਵਾ।
किस तरीके से माननीय सुप्रीम कोर्ट के जजों को चिट्ठी लिखी गई है, वो सारी बातें पब्लिक डोमेन में है। तो मंशा क्या है दोनों मोर्चों की या मंशा क्या नहीं है, वो पूरे देश के सामने मुझे लगता है क्लियर है। हमारी तो एक ही मंशा है कि चाहे संवैधानिक संस्थाएं हो, चाहे केंद्र सरकार हो, वो जो वादे हमसे पिछले लंबे समय से किए गए हैं उन वायदों को पूरा करा दिया जाए। इसके अलावा हमारी और कोई मंशा नहीं है।
अच्छा, अगर बात करें।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਇੱਛਾ ਵਿਅਕਤ ਕੀਤੀ ਸੀ ਵੀ ਆਉਣ ਵਾਲੀ ਚਾਰ ਫਰਵਰੀ ਨੂੰ, ਚਾਰ ਜਨਵਰੀ ਦੋ ਹਜ਼ਾਰ ਪੱਚੀ ਨੂੰ, ਉਹ ਸ਼ਨੀਵਾਰ ਵਾਲੇ ਦਿਨ ਇੱਕ ਵੱਡਾ ਇਕੱਠ ਜਿਹੜਾ ਹੋਣ ਜਾ ਰਿਹਾ, ਉਸ ਦੇ ਵਿੱਚ ਉਹ ਸੰਗਤ ਦੇ ਦਰਸ਼ਨ ਕਰਨਾ ਚਾਹੁੰਦੇ ਨੇ। ਦਿਨਾਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਹੋਏ ਨੇ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਉਹਨਾਂ ਦੀ ਇੱਛਾ ਹੈ।
ਜਿਵੇਂ ਕਿ ਕਿਸਾਨ ਕਾਫੀ ਲੰਬੇ ਸਮੇਂ ਤੋਂ ਜਿਹੜੇ ਆ Khanauri ਤੇ ਸ਼ੰਭੂ ਸਰਹੱਦ ਦੇ ਉੱਤੇ ਬੈਠੇ ਹੋਏ ਨੇ ਅਤੇ ਅੱਜ ਵੀ ਜਿਹੜੀ ਆ ਕਿਸਾਨਾਂ ਨੇ ਪ੍ਰੈਸ ਵਾਰਤਾ ਕੀਤੀ, ਜਿਸ ਦੇ ਵਿੱਚ ਜਿਸ ਦੇ ਵਿੱਚ ਉਹਨਾਂ ਨੇ ਅ, ਜਗਜੀਤ ਸਿੰਘ ਡੱਲੇਵਾਲ ਹੋਣਾਂ ਦੀ ਸਿਹਤ ਦਾ ਹਾਲ ਦੱਸਿਆ। ਉਹਨਾਂ ਨੇ ਦੱਸਿਆ ਕਿ ਉਹ ਕਾਫੀ ਕਮਜ਼ੋਰ ਹੋ ਗਏ ਨੇ, ਹੱਡੀਆਂ ਦੀ ਮੁੱਠ ਬਣ ਗਏ ਨੇ। ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਹੋਣਾਂ ਨੇ ਇਸ ਪ੍ਰੈਸ ਵਾਰਤਾ ਦੇ ਰਾਹੀਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਲੋਕ ਜਾਂ ਕਿਸਾਨ ਜਾਂ ਹੋਰ ਮਜ਼ਦੂਰ ਜਿਹੜੇ ਆ ਉਹ ਉੱਥੇ ਪਹੁੰਚਣ, ਉਹਨਾਂ ਦੇ ਨਾਲ ਗੱਲਬਾਤ ਕਰਨ, ਉਹਨਾਂ ਦਾ ਹਾਲ ਚਾਲ ਜਾਣਨ ਅਤੇ ਇਸ ਕਿਸਾਨੀ ਧਰਨੇ ਦੇ ਵਿੱਚ ਸ਼ਮੂਲੀਅਤ ਕਰਕੇ ਇਸ ਨੂੰ ਹੋਰ ਮਜ਼ਬੂਤ ਕਰਨ।
ਪੱਤਰਕਾਰ ਸਾਥੀਓ, ਤੁਹਾਡਾ ਧੰਨਵਾਦ ਜਿਹੜਾ ਤੁਸੀਂ ਇਸ ਮੋਰਚੇ ਦੀ ਜਿਹੜੀ ਹਰ ਇੱਕ ਗਤੀਵਿਧੀ ਨੂੰ ਜਨ ਜਨ ਤੱਕ ਲੈ ਕੇ ਜਾ ਰਹੇ ਹੋ। ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਵਿਸ਼ੇਸ਼ ਕਰਕੇ ਸਾਡੇ ਦਕਸ਼ਿਣ ਭਾਰਤ ਤੋਂ ਕਿਸਾਨ ਆਏ ਹੋਏ ਨੇ। ਸਭ ਤੋਂ ਪਹਿਲਾਂ ਗੁਰੂ ਸ਼ਾਂਤਾ ਕੁਮਾਰ ਜੀ ਕਰਨਾਟਕਾ ਤੋਂ ਆਏ ਹੋਏ ਨੇ, ਪੀ ਆਰ ਪਾਂਡਿਅਨ ਜੀ ਤਾਮਿਲਨਾਡੂ ਤੋਂ, ਮੈਡਮ ਸੁਧਾ ਜੀ ਪਾਂਡੇਚੇਰੀ ਤੋਂ, ਅਮਨਿਊ ਕਹਾੜ ਜੀ ਤੇ ਦਾਸ ਲਖਵਿੰਦਰ ਸਿੰਘ। ਸਾਥੀਓ, ਅੱਜ ਦੀ ਪ੍ਰੈਸ ਕਾਨਫਰੰਸ ਜੋ ਹੈ ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਵੀ ਕੱਲ੍ਹ ਜੋ ਸਾਰਾ ਦਿਨ ਚੱਲਿਆ, ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਚੱਲੀਆਂ, ਮੀਟਿੰਗ ਦਾ ਦੌਰ ਚੱਲਿਆ, ਉਸ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਕੱਲ੍ਹ ਸਿਹਤ ਵੀ ਜ਼ਿਆਦਾ ਡਾਊਨ ਹੋ ਗਈ ਸੀ, ਉਸ ਕਰਕੇ ਕੱਲ੍ਹ ਅਸੀਂ ਪ੍ਰੈਸ ਕਾਨਫਰੰਸ ਨਹੀਂ ਕਰ ਪਾਏ, ਵਨ ਟੂ ਵਨ ਹੀ ਸਾਥੀਆਂ ਨੇ ਕੀਤਾ। ਅੱਜ ਦੀ ਪ੍ਰੈਸ ਕਾਨਫਰੰਸ ਸਭ ਤੋਂ ਮਹੱਤਵਪੂਰਨ ਜੋ ਪਰਸੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਇੱਛਾ ਵਿਅਕਤ ਕੀਤੀ ਸੀ ਵੀ ਆਉਣ ਵਾਲੀ ਚਾਰ ਫਰਵਰੀ ਨੂੰ, ਚਾਰ ਜਨਵਰੀ ਦੋ ਹਜ਼ਾਰ ਪੱਚੀ ਨੂੰ, ਉਹ ਸ਼ਨੀਵਾਰ ਵਾਲੇ ਦਿਨ ਇੱਕ ਵੱਡਾ ਇਕੱਠ ਜਿਹੜਾ ਹੋਣ ਜਾ ਰਿਹਾ, ਉਸ ਦੇ ਵਿੱਚ ਉਹ ਸੰਗਤ ਦੇ ਦਰਸ਼ਨ ਕਰਨਾ ਚਾਹੁੰਦੇ ਨੇ। ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰੇ ਆਵਾਮ ਨੂੰ ਅਪੀਲ ਕਰਦੇ ਹਾਂ, ਕਿਸਾਨ, ਮਜ਼ਦੂਰ, ਛੋਟਾ ਵਪਾਰੀ, ਹਰ ਇੱਕ ਵਰਗ ਨੂੰ, Khanauri ਮੋਰਚੇ ਤੇ ਜਿੱਥੇ ਅਠੱਤੀ ਦਿਨਾਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਹੋਏ ਨੇ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ, ਉਹਨਾਂ ਦੀ ਇੱਛਾ ਹੈ ਤੇ ਜਦੋਂ ਇਸ ਹਾਲਾਤ 'ਚ ਇਨਸਾਨ ਹੁੰਦਾ, ਉਹਦੀ ਇੱਛਾ ਜਿਹੜੀ ਹੁੰਦੀ, ਸਾਡੀ ਵੀ ਫਰਜ਼ ਬਣਦਾ ਹੈ ਉਸ ਇੱਛਾ ਨੂੰ ਪੂਰੀ ਕਰੀਏ ਵੀ ਅਸੀਂ ਵੱਡੀ ਤੋਂ ਵੱਡੀ ਗਿਣਤੀ 'ਚ Khanauri ਪਹੁੰਚੀਏ। ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੀ ਇੱਛਾ, ਉਹ Khanauri ਮੋਰਚੇ ਦੀ ਹੈ। ਖਾਸ ਕਰਕੇ ਜਿਹੜੇ ਵੀ ਸਾਥੀਆਂ ਨੇ ਆਉਣਾ, ਚਾਹੇ haryana ਤੋਂ ਵੱਡੀ ਗਿਣਤੀ 'ਚ ਆਉਣੇ ਆ, ਨਾਲ ਲੱਗਦੇ ਏਰੀਏ ਤੋਂ, punjab, ਰਾਜਸਥਾਨ, ਪੂਰੇ ਦੇਸ਼ ਤੋਂ, ਤੁਸੀਂ ਦੇਖ ਸਕਦੇ ਹੋ ਦਕਸ਼ਣ ਭਾਰਤ ਤੋਂ, ਪੂਰੇ ਦੇਸ਼ ਤੋਂ ਲੋਕ ਆਉਣੇ ਵੀ ਸ਼ੁਰੂ ਹੋ ਗਏ ਨੇ ਤੇ ਸਾਡੇ ਸਾਥੀਆਂ ਨੇ ਵੱਡੀ ਗਿਣਤੀ 'ਚ ਕੱਲ੍ਹ ਨੂੰ ਚਾਰ ਜਨਵਰੀ ਦੋ ਹਜ਼ਾਰ ਪੱਚੀ ਨੂੰ Khanauri ਤੇ ਪਹੁੰਚਣਾ ਹੈ। ਮੈਂ ਅਪੀਲ ਕਰੂੰਗਾ ਹੁਣ ਅਭਿਮਨਿਊ ਕੋਹਾੜ ਜੀ ਨੂੰ, ਉਹ ਅੱਗੇ ਦੀ
मंशा पता है सुप्रीम कोर्ट की तरफ से ये सारी।
देखिए, हम उन सारी चीज़ों पे अभी नहीं जाना चाहते। मैंने जैसा पहले कहा कि किस तरीके से क्या बयान दिया जा रहा है, क्या बयान नहीं दिया जा रहा है, क्या बात कही जा रही है, क्या फैक्ट्स रखे जा रहे हैं, किस तरीके से माननीय सुप्रीम कोर्ट के जजों को चिट्ठी लिखी गई है, वो सारी बातें पब्लिक डोमेन में है। तो मंशा क्या है दोनों मोर्चों की या मंशा क्या नहीं है, वो पूरे देश के सामने मुझे लगता है क्लियर है। हमारी तो एक ही।